ਛੇ ਜੂਨ ਘੱਲੂਘਾਰਾ ਦਿਵਸ ਦੀ ਯਾਦ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਘੱਲੂਘਾਰੇ ਨੂੰ ਦਰਸਾਉਂਦਾ ਇੱਕ ਮਾਡਲ ਜੋ ਕਿ ਸੰਗਤਾਂ ਦੇ ਦਰਸ਼ਨਾਂ ਦੇ ਲਈ ਰੱਖਿਆ ਗਿਆ ਤੇ ਇਸੇ ਦੌਰਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਸਿੰਘ ਸਿੰਘਣੀਆਂ ਦੀ ਯਾਦ ਦੇ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਇਸ ਮੌਕੇ ਜਾਣਕਾਰੀ ਦਿੰਦਿਆਂ ਸਿੱਖ ਬੁੱਧੀਜੀਵੀ, ਜਿਨ੍ਹਾਂ ਦਾ ਕਹਿਣਾ ਹੈ ਕਿ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ ਸਿੰਘ ਸਿੰਘਣੀਆਂ ਦੀ ਯਾਦ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਾਰਜ ਸੰਪੂਰਨ ਹੋਣ ਤੇ ਭੋਗ ਪਾਏ ਜਾਂਦੇ ਨੇ ਤੇ ਸ਼ਹੀਦਾਂ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਉੱਨੀ ਸੌ ਚੁਰਾਸੀ ਦੇ ਸਾਕੇ ਦੇ ਵਿੱਚ ਤਵਸਤ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਤੇ ਭਾਰਤੀ ਫੌਜ ਦੀਆਂ ਗੋਲੀਆਂ ਲੱਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਵੀ ਸੰਗਤਾਂ ਦੇ ਦਰਸ਼ਨਾਂ ਦੇ ਲਈ ਰੱਖਿਆ ਜਾਂਦਾ ਹੈ, ਤਾਂ ਜੋ ਅੱਜ ਚਾਲੀ ਸਾਲ ਬਾਅਦ ਵੀ ਲੋਕ ਇਸ ਸਾਕੇ ਦੇ ਇਤਿਹਾਸ ਦੇ ਨਾਲ ਰੂਬਰੂ ਹੋਣ। ਤੇ ਜਿਨ੍ਹਾਂ ਇਸ ਮੌਕੇ ਸ਼ਹਾਦਤ ਦਾ ਜਾਮ ਪੀਤਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਇਸ ਦੇ ਨਾਲ ਸੰਤ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ ਤੇ ਸੰਤ ਖਾਰਾ ਸਿੰਘ ਤੇ ਹੋਰ ਸੰਤਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਇਹ ਦਿਨ ਮਨਾਇਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ, ਜੂਨ ਉੱਨੀ ਸੌ ਚੁਰਾਸੀ ਦਾ ਜੋ ਘੱਲੂਘਾਰਾ, ਸਿੱਖ ਪੰਥ ਜਦੋਂ ਵੀ ਇਹ ਸਾਲ ਇਹ ਦਿਨ ਆਉਂਦੇ ਆ ਇੱਕ ਜੂਨ ਤੋਂ ਲੈ ਕਰਕੇ ਛੇ ਜੂਨ ਤੱਕ, ਤਾਂ ਸਮੁੱਚੇ ਸੰਸਾਰ ਭਰ ਦੀਆਂ ਸੰਗਤਾਂ ਇਸ ਸਾਕੇ ਨੂੰ, ਜਿਸ ਤਰ੍ਹਾਂ ਮੌਜੂਦਾ ਹਕੂਮਤਾਂ ਨੇ ਇੱਥੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੋਲੀਆਂ ਲੱਗੀਆਂ, ਬੇਅੰਤ ਸੂਰਮੇ ਬਹਾਦਰ ਯੋਧਿਆਂ ਨੇ ਜਿੱਥੇ ਵੱਡੀ ਜੰਗ ਲੜੀ, ਉੱਥੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਤਿੰਨ ਜੂਨ ਨੂੰ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਦੂਰ ਦੁਰੇਡੇ ਤੋਂ ਸਿੱਖ ਸੰਗਤਾਂ, ਬੱਚੇ, ਬੀਬੀਆਂ ਉਹ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਈਆਂ ਹੋਈਆਂ ਸਨ। ਤਾਂ ਉਸ ਵੇਲੇ ਹਿੰਦੁਸਤਾਨ ਦੀ ਹਕੂਮਤ ਨੇ, ਇੱਥੋਂ ਦੀਆਂ ਫੌਜਾਂ ਨੇ ਚਾਰ ਚੁਫੇਰੇ ਘੇਰਾਬੰਦੀ ਕਰਕੇ ਤਿੰਨ ਜੂਨ ਤੋਂ ਲੈ ਕਰਕੇ ਛੇ ਜੂਨ ਤੱਕ ਹਮਲਾ ਕੀਤਾ। ਬਹੁਤ ਵੱਡਾ ਜੰਗ ਹੋਇਆ ਅਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਮਰ ਸ਼ਹੀਦ, ਵੀਹਵੀਂ ਸਦੀ ਦੇ ਮਹਾਨ ਸਿੱਖ ਦੇ ਨਾਲ ਹੱਸ ਹੱਸ ਕੇ ਜਿਉਂਦਾ ਜਿੰਦਾਂ ਵਾਰਨ ਵਾਲੇ, ਸ਼ਹੀਦੀਆਂ ਪਾਉਣ ਵਾਲੇ ਮਹਾਨ ਯੋਧਿਆਂ ਨੇ ਮੌਕੇ ਦੀ ਹਕੂਮਤ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਆਪਣੇ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਜੀ ਦੀ ਮਾਣ ਮਰਿਆਦਾ ਨੂੰ ਬਹਾਲ ਰੱਖਦਿਆਂ ਹੋਇਆਂ ਸ਼ਹਾਦਤ ਦੇ ਜਾਮ ਪੀਤੇ। ਸੋ ਇਹ ਜਿਹੜਾ ਇੱਕ ਸਾਕਾ, ਇਹ ਸਿੱਖ ਪੰਥ ਕਦੀ ਵੀ ਇਹਨੂੰ ਭੁਲਾ ਨਹੀਂ ਸਕਦਾ।
ਇਹਨੂੰ ਹਮੇਸ਼ਾ ਹੀ ਜੂਨ ਚੁਰਾਸੀ ਤੇ ਜਦੋਂ ਇਹ ਸਮਾਂ ਆਉਂਦਾ, ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋ ਕਰਕੇ ਇਹਦੇ ਭੋਗ ਪਾਏ ਜਾਂਦੇ ਨੇ, ਕੀਰਤਨ ਹੁੰਦਾ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੌਮ ਨੂੰ ਮੁਖਾਤਬ ਹੁੰਦੇ ਨੇ ਅਤੇ ਇਸੇ ਤਰ੍ਹਾਂ ਹੀ ਫਿਰ ਆਪੋ ਆਪਣੇ ਸਥਾਨਾਂ ਤੇ ਗੁਰਧਾਮਾਂ ਤੇ ਵੀ ਇਹਨਾਂ ਸ਼ਹੀਦਾਂ ਦੀ ਯਾਦਗਾਰ ਮਨਾਈ ਜਾਂਦੀ ਹੈ। ਸੋ ਦਮਦਮੀ ਟਕਸਾਲ ਦੇ ਹੈੱਡਕੁਆਟਰ ਕੇਂਦਰੀ ਸਥਾਨ ਤੇ ਵੀ ਇਹ ਜਿਹੜਾ ਦਿਨ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਂਦਾ, ਜੋ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਦੀ ਰਹਿਨੁਮਾਈ ਹੇਠ ਪਿਛਲੇ ਲੰਮੇ ਸਮਿਆਂ ਤੋਂ ਇਹ ਅਸੀਂ ਮਨਾ ਰਹੇ ਹਾਂ। ਲੇਕਿਨ ਜਿਹੜਾ ਐਸ ਵਾਲਾ ਜਿਹੜਾ ਚੁਰਾਸੀ ਦਾ ਜਿਹੜਾ ਦਿਹਾੜਾ, ਉਹ ਆਪਣੇ ਆਪ ਦੇ ਵਿੱਚ ਚਾਲੀ ਸਾਲ ਪੂਰਿਆਂ ਕਰਨ ਜਾ ਰਿਹਾ। ਸੋ ਚਾਲੀ ਸਾਲ ਜਦੋਂ ਕੋਈ ਹੋ ਜਾਂਦੇ ਆ ਜਾਂ ਪੰਜਾਹ ਸਾਲ ਹੋ ਜਾਂਦੇ ਆ ਜਾਂ ਪੱਚੀ ਸਾਲ ਹੋ ਜਾਂਦੇ ਆ, ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਯਾਦਗਾਰ ਵਜੋਂ ਮਨਾਉਣਾ ਖਾਲਸਾ ਪੰਥ ਦਾ ਇੱਕ ਆਪਣਾ ਫਰਜ਼ ਹੈ। ਸੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਵੀ ਇਸ ਚਾਲੀ ਸਾਲਾਂ ਦੇ ਵਿੱਚ ਵਿਸ਼ੇਸ਼ ਆਦੇਸ਼ ਜਾਰੀ ਕੀਤੇ ਨੇ, ਜਿਹਦੇ ਵਿੱਚ ਸਾਰੇ ਗੁਰੂ ਘਰਾਂ ਦੇ ਵਿੱਚ ਜਿੱਥੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ, ਉੱਥੇ ਚਾਰ ਜੂਨ ਤੋਂ ਲੈ ਕਰਕੇ ਛੇ ਜੂਨ ਤੱਕ ਮੌਜੂਦਾ ਹਕੂਮਤਾਂ ਨੂੰ ਆਪਣਾ ਉਹ ਇਤਿਹਾਸ ਜਣਾਉਣ ਵਾਸਤੇ, ਰੋਸ ਪ੍ਰਗਟ ਕਰਨ ਵਾਸਤੇ ਕਾਲੀਆਂ ਦਸਤਾਰਾਂ ਸਜਾਉਣੀਆਂ। ਸੋ ਉਸ ਵੇਲੇ ਜਿਹੜਾ ਪਵਿੱਤਰ ਮਹਾਰਾਜ ਦੇ ਸਰੂਪ ਦੇ ਉੱਤੇ ਗੋਲੀਆਂ ਲੱਗੀਆਂ ਸਨ, ਜੋ ਅੱਜ ਵੀ ਮੌਜੂਦ ਹੈ, ਉਹ ਗੋਲੀਆਂ ਲੱਗਿਆ ਹੋਇਆ ਸ਼ਹੀਦੀ ਜਿਹੜਾ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਉਹ ਵੀ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾਉਣੇ ਨੇ। ਤੇ ਉਸ ਦੇ ਇਲਾਵਾ ਜਿਹੜਾ ਸੱਚ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਤੋਪਾਂ ਟੈਂਕਾਂ ਦੇ ਨਾਲ ਜਿਹੜਾ ਢਹਿ ਢਾਰੀ ਕਰ ਦਿੱਤਾ ਗਿਆ ਸੀ, ਉਹਦਾ ਵੀ ਜਿਹੜਾ ਮਾਡਲ ਉਹ ਵੀ ਖਾਲਸੇ ਪੰਥ ਨੂੰ ਦਰਸ਼ਨ ਕਰਾਉਣ ਵਾਸਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਭਾਇਮਾਨ ਕੀਤਾ, ਤਾਂ ਕਿ ਆਪਣਾ ਜਿਹੜਾ ਸਾਕਾ, ਆਪਣਾ ਇਤਿਹਾਸ ਸਿੱਖ ਸੰਗਤਾਂ ਉਹਨੂੰ ਕਿਤੇ ਯਾਦ ਕਰਨ ਅਤੇ ਆਪਣਾ ਇਤਿਹਾਸ ਆਪਣੇ ਆਪ ਦੇ ਵਿੱਚ ਕੰਪਲੀਟ ਕਰਨ। ਸੋ ਇਹਨਾਂ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ਼ਹਾਦਤਾਂ ਦੇ ਜਾਮ ਕੀਤੇ, ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਤੇ ਅਮਰ ਸ਼ਹੀਦ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਮਹਾਨ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਬਾਬਾ ਥਾਰਾ ਸਿੰਘ ਜੀ, ਹੋਰ ਜਿਹੜੀਆਂ ਨਾਮ ਸਿਮਰਨ ਵਾਲੀਆਂ ਆਤਮਾਵਾਂ ਸਨ ਭਾਈ ਦਲਬੀਰ ਸਿੰਘ ਹੋਣੀ, ਉਹਨਾਂ ਨੂੰ ਸਰਧਾ ਸਤਿਕਾਰ ਭੇਟ ਕਰਦਿਆਂ ਹੋਇਆ ਗੁਰੂ ਖਾਲਸੇ ਨੇ ਛੇ ਜੂਨ ਦਾ ਦਿਹਾੜਾ ਸਰਧਾ ਭਾਵਨਾ ਦੇ ਨਾਲ ਵੱਡੀ ਪੱਧਰ ਤੇ ਇਹਨੂੰ ਮਨਾਉਣ ਦਾ ਯਤਨ ਕਰਨਾ। ਸੋ ਅਸੀਂ ਸਾਰੇ ਹੀ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ, ਉਹਨਾਂ ਨੂੰ ਸਿਜਦਾ ਕਰਦੇ ਹੋਏ, ਸ਼ਰਧਾਂਜਲੀ ਭੇਟ ਕਰਦੇ ਹੋਏ, ਅਕੀਦਤ ਭੇਟ ਕਰਦੇ ਹੋਏ, ਸੋ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ।